ਇਹਦਾ ਬੇੜਾ ਗਰਕ ਜੇ ਇਹੋ ਜਿਹੇ ਨਿਹੰਗਾਂ ਦਾ।
ਨਿਹੰਗਾਂ ਨੇ ਹੰਕਾਰ 'ਚ ਤੇ ਮਾਨ 'ਚ ਇਹ ਕੰਮ ਕੀਤਾ।
ਮੈਂ ਤਾਂ ਨਹੀਂ ਇਹਨਾਂ ਦਾ ਘਰ ਟੁੱਟੇ, ਇਹਨਾਂ ਦਾ ਘਰ ਟੁੱਟੇ। ਮੇਰੇ ਤਾਂ ਸਾਹਮਣੇ ਹੋਣ ਨਾ, ਮੇਰੇ ਕੋਲ ਗੋਲੀ ਹੋਵੇ, ਮੈਂ ਸਾਰਿਆਂ ਨੂੰ ਮਾਰਾਂ। ਮੈਂ ਤੇ ਆਨੀ ਆ ਵੀ ਪੁੱਤਰ ਸਾਨੂੰ ਸਜ਼ਾ ਮਿਲੀ ਹੈ ਨਾ ਸਾਡੇ ਪੁੱਤਰ ਨੂੰ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ।
ਜੀ ਜਿਹੜਾ
ਸਾਡੇ ਪੁੱਤਰ ਨੂੰ ਮਿਲੀ ਹੈ ਨਾ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਜਿਵੇਂ ਉਹਨੂੰ ਵੱਢਿਆ ਨੇ ਨਾ, ਐਵੇਂ ਇਹ ਵਢੀਚਣ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਹਾਂ, ਜੇ ਸਾਡੇ ਪੁੱਤਰ ਗਲਤੀ ਕੀਤੀ ਹੈ, ਮੈਂ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਮਾਫੀ ਮੰਗਾਂਗੇ। ਅਸੀਂ ਗੁ- ਗੁਰੂ ਗ੍ਰੰਥ ਤੇ ਹੱਥ ਰੱਖਾਂਗੇ ਵੀ ਸੱਚੇ ਪਾਤਸ਼ਾਹ ਇਹਨੇ ਗਲਤੀ ਕੀਤੀ ਏ, ਇਹਨੂੰ ਮਾਫ ਕਰ।
ਬੱਚਾ ਸੀ, ਗਲਤੀ ਕਰ ਬੈਠਾ ਸੀ, ਇਹਨੂੰ ਮਾਫ ਕਰ ਦਿਓ।
ਅਸੀਂ ਮਾਫੀ ਮੰਗਾਂਗੇ, ਅਸੀਂ ਸਾਰੇ ਮਾਫੀ ਮੰਗਾਂਗੇ।
ਮਾਫੀ ਮੰਗਾਂਗੇ, ਸਹੀ ਗੱਲ ਆ, ਬੱਚਾ ਸੀਗਾ।
ਅਸੀਂ ਪੁੱਤਰ ਮਾਫੀ ਮੰਗਾਂਗੇ ਇਹ ਗੱਲ ਦੀ। ਜੇ ਸਾਡਾ ਪੁੱਤਰ ਚਲਾ ਗਿਆ, ਅਸੀਂ ਤਾਂ ਵੀ ਮਾਫੀ ਮੰਗਾਂਗੇ ਗੁਰੂ। ਆਕੇ ਬਾਰਾਂ ਵਜੇ ਤੱਕ ਗ੍ਰੰਥੀ ਦੇ ਜਿੰਦਰਾ ਮਾਰੇ ਬੂਹੇ ਨੂੰ, ਸੰਗਤ ਗਈ ਚਲੀ, ਜੰਦਰਾ ਮਾਰ ਕੇ ਇਹਦੀ ਜ਼ਿੰਮੇਵਾਰੀ ਸਮਝੇ। ਇਹ ਗ੍ਰੰਥੀ ਇਸ ਇਸ ਥੱਲੇ ਸੁੱਤੇ ਹੋਣ ਕਿ ਅੰਦਰ ਵੜ ਜਾਵੇ ਕੋਈ।
ਨਹੀਂ, ਇਹਨਾਂ ਨੂੰ ਪਤਾ ਵੀ ਹੈਗਾ ਵੀ ਉਹ ਮੈਂਟਲ ਆ, ਤੇ ਇਹਨਾਂ ਮਗਰ ਕਿਉਂ ਨਹੀਂ ਗਏ ਉਹਦੇ?
ਹਾਂ, ਮੈਂਟਲ ਪਤਾ ਪਤੇਗਾ।
ਤੁਸੀਂ ਬੋਲੋ,
ਮੈਂ ਤਾਂ ਨਹੀਂ ਕਿ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਏ, ਇਹਨਾਂ ਗ੍ਰੰਥੀਆਂ ਨੂੰ ਮਿਲਣੀ ਚਾਹੀਦੀ ਸਜ਼ਾ। ਇਹ ਸਾ- ਸਾਨੂੰ ਅਸੀਂ ਸਜ਼ਾ, ਅਸੀਂ ਤਾਂ ਮਾਫੀ ਮੰਗਾਂਗੇ। ਅਸੀਂ ਗੁਰੂ ਕੋ ਨੱਕ ਗੋਡੇ ਰਗੜਾਂ ਜੋ ਅੰਗ ਸਾ ਕੇ ਸਾਰੇ ਟਹਿ ਕੇ ਪੈਰੀ ਪਵਾਂਗੇ।
ਅਸੀਂ ਤੇ ਗੁਰੂ ਕਾ ਹਜੇ ਵੀ ਮਾਫੀ ਮੰਗਾਂਗੇ, ਹਜੇ ਵੀ ਮਾਫੀ ਮੰਗਾਂਗੇ, ਬੱਚਾ ਜਿਹੜੀ ਗਲਤੀ ਕਰ ਗਿਆ ਗਾ ਮਾਫ ਕਰੋ,
ਅਸੀਂ ਮਾਫੀ ਮੰਗਾਂਗੇ ਜੇ ਸਾਡੇ ਬੱਚੇ ਗਲਤੀ ਕੀਤੀ, ਮੁੱਕ ਗਿਆ ਨਾ, ਅਸੀਂ ਤਾਂ ਹੀ ਮਾਫੀ ਮੰਗਾਂਗੇ ਗੁਰੂ ਕੋਲੋਂ।
ਮਾਫੀ ਦਿਓ।
ਪਰ ਇਹਨਾਂ ਜ਼ੁਲਮ ਕੀਤਾ ਹੈ, ਇਹ ਜ਼ੁਲਮ ਜਿਹੜਾ ਨਾ, ਇਹ ਸਜ਼ਾ ਭੋਗਣ ਦੇ। ਇਹਨਾਂ ਵੇਖੀ ਤਾਂ ਸਹੀ, ਇਹਨਾਂ ਭੋਗਣੀ ਕਿੱਡੀ ਸਜ਼ਾ ਹੈ।
ਅੱਜ ਇਹ ਨਿਹੰਗ ਬਣ ਕੇ ਏਡੀ ਗਲਤੀ ਕਰਕੇ ਇੱਧਰ, ਕੱਲ ਨੂੰ ਇਹ ਨਿਹੰਗ ਬਣ ਕੇ ਗਲਤੀ ਹੋਰ ਵੀ ਕਰ, ਕਿਸੇ ਹੋਰ ਨੂੰ ਵੀ
ਹੈ ਐਡੀ ਸਜ਼ਾ ਇਹਨਾਂ
ਇਹਨਾਂ ਦੇ ਆਪਦੇ
ਵੱਢਣਗੇ।
ਭੋਗਣੀ।
ਆਪਦੇ ਬੱਚੇ ਨੂੰ ਹੋਵੇ।
ਇਹਨਾਂ ਬੱਚੇ ਨਾਲ ਤਰੋਹ ਕਮਾਇਆ, ਇਹਨਾਂ ਬੱਚੇ ਨਾਲ, ਇਹਨਾਂ ਬੱਚੇ ਨਾਲ ਤਰੋਹ ਕਮਾਇਆ ਹੈ।
ਇਹਨਾਂ ਨੂੰ ਇਹੋ ਹੀ ਆਂਦੇ ਸੀ ਨਿਹੰਗ ਆ, ਸਾਨੂੰ ਕਹਿੰਦੇ ਲੋਕ ਸਾਨੂੰ ਕੋਈ ਸਜ਼ਾ ਨਹੀਂ ਕਰ ਸਕਦਾ, ਸਾਨੂੰ ਕੋਈ ਫੜ ਨਹੀਂ ਸਕਦਾ।
ਹੈ ਸਾਰੇ ਮੁਲਕ ਨੂੰ ਪਤਾ ਬੱਚਾ ਕਿੱਦਾਂ ਦਾ ਹੈ। ਹੈ ਲੱਭ ਲੱਭ ਪਿਓ ਖਪ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ।
ਸਨਮਾਨ ਕੀ ਹੰਕਾਰ ਕੀ ਇਹਨਾਂ ਨੇ ਕੰਮ ਕੀਤਾ ਨੇ ਸਾਨੂੰ ਨਿਹੰਗਾਂ ਨੂੰ। ਅੱਜ ਇਹਨਾਂ ਨੇ ਇੱਕ ਵੱਢਿਆ, ਕੱਲ ਨੂੰ ਇਹ ਚਾਰ ਵੱਢਣਗੇ ਸੁੱਖੇ ਦੇ ਰੱਜੇ, ਕੱਲ ਨੂੰ ਇਹ ਸੁੱਖੇ ਦੇ ਰੱਜੇ ਚਾਰ ਵੱਢਣਗੇ ਵੀ ਸਾਡਾ ਤਾਂ ਕੋਈ ਇਹ ਤਾਂ ਹੀ ਤਾਂ ਨਿਹੰਗ ਮੱਛਰੇ ਨੇ ਸੁੱਖਾ ਪੀ ਪੀ ਕੇ, ਨਸ਼ੇ ਕਰ ਕਰਕੇ ਮੱਛਰੇ ਨੇ ਨਿਹੰਗ।
ਮੈਂ ਤਾਂ ਗੁਰੂ ਤੇ ਹੁਣੇ ਜਾ ਕੇ ਹੱਥ ਰੱਖ ਦਿਆਂਗੀ, ਇਹਨਾਂ ਦੀ ਸਹੁੰ ਮੈਂ ਦਿਆਂਗੀ, ਮੈਂ ਇਹਨਾਂ ਦੀ ਸਹੁੰ ਦਿਆਂਗੀ। ਮੈਂ ਹੱਥੀਂ ਵਿਆਹੇ ਨੇ, ਹੱਥੀਂ ਮੈਂ ਪਾਲੇ ਸਾਂਭੇ ਨੇ।
ਸੁੱਕੀ ਪਤਾ ਹੋ ਸਕਦੀ ਹੋਰ ਵੀ ਨੁਕਸਾਨ ਕਰਨਗੇ ਵੀ ਸਾਨੂੰ ਕਿਹੜਾ ਕਿਸੇ ਨੇ ਸਾਡਾ ਪੈਰਵਾਈ ਕੀਤੀ ਕਿਸੇ ਨੇ ਸਾਡੀ।
ਮੈਂ ਤਾਂ ਨਹੀਂ, ਮੈਂ ਆਕੇ ਬਾਰਾਂ ਵਜੇ ਤੱਕ ਗ੍ਰੰਥੀ ਦੇ ਜਿੰਦਰਾ ਮਾਰੇ ਬੂਹੇ ਨੂੰ, ਸੰਗਤ ਗਈ ਚਲੀ, ਜੰਦਰਾ ਮਾਰ ਕੇ ਇਹਦੀ ਜ਼ਿੰਮੇਵਾਰੀ ਸਮਝੇ। ਇਹ ਗ੍ਰੰਥੀ ਇਸ ਇਸ ਥੱਲੇ ਸੁੱਤੇ ਹੋਣ ਕਿ ਅੰਦਰ ਵੜ ਜਾਵੇ ਕੋਈ।
ਨਹੀਂ, ਇਹਨਾਂ ਨੂੰ ਪਤਾ ਵੀ ਹੈਗਾ ਵੀ ਉਹ ਮੈਂਟਲ ਆ, ਤੇ ਇਹਨਾਂ ਮਗਰ ਕਿਉਂ ਨਹੀਂ ਗਏ ਉਹਦੇ?
ਹਾਂ, ਮੈਂਟਲ ਪਤਾ ਪਤੇਗਾ।
ਤੁਸੀਂ ਬੋਲੋ।
ਮੈਂ ਤਾਂ ਨਹੀਂ ਕਿ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਏ, ਇਹਨਾਂ ਗ੍ਰੰਥੀਆਂ ਨੂੰ ਮਿਲਣੀ ਚਾਹੀਦੀ ਸਜ਼ਾ। ਇਹ ਸਾ- ਸਾਨੂੰ ਅਸੀਂ ਸਜ਼ਾ, ਅਸੀਂ ਤਾਂ ਮਾਫੀ ਮੰਗਾਂਗੇ। ਅਸੀਂ ਗੁਰੂ ਕੋ ਨੱਕ ਗੋਡੇ ਰਗੜਾਂ ਜੋ ਅੰਗ ਸਾ ਕੇ ਸਾਰੇ ਟਹਿ ਕੇ ਪੈਰੀ ਪਵਾਂਗੇ।
ਅਸੀਂ ਤੇ ਗੁਰੂ ਕਾ ਹਜੇ ਵੀ ਮਾਫੀ ਮੰਗਾਂਗੇ, ਹਜੇ ਵੀ ਮਾਫੀ ਮੰਗਾਂਗੇ, ਬੱਚਾ ਜਿਹੜੀ ਗਲਤੀ ਕਰ ਗਿਆ ਗਾ ਮਾਫ ਕਰੋ,
ਅਸੀਂ ਮਾਫੀ ਮੰਗਾਂਗੇ ਜੇ ਸਾਡੇ ਬੱਚੇ ਗਲਤੀ ਕੀਤੀ, ਮੁੱਕ ਗਿਆ ਨਾ, ਅਸੀਂ ਤਾਂ ਹੀ ਮਾਫੀ ਮੰਗਾਂਗੇ ਗੁਰੂ ਕੋਲੋਂ।
ਮਾਫੀ ਦਿਓ।
ਪਰ ਇਹਨਾਂ ਜ਼ੁਲਮ ਕੀਤਾ ਹੈ, ਇਹ ਜ਼ੁਲਮ ਜਿਹੜਾ ਨਾ, ਇਹ ਸਜ਼ਾ ਭੋਗਣ ਦੇ। ਇਹਨਾਂ ਵੇਖੀ ਤਾਂ ਸਹੀ, ਇਹਨਾਂ ਭੋਗਣੀ ਕਿੱਡੀ ਸਜ਼ਾ ਹੈ।
ਅੱਜ ਇਹ ਨਿਹੰਗ ਬਣ ਕੇ ਏਡੀ ਗਲਤੀ ਕਰਕੇ ਇੱਧਰ, ਕੱਲ ਨੂੰ ਇਹ ਨਿਹੰਗ ਬਣ ਕੇ ਗਲਤੀ ਹੋਰ ਵੀ ਕਰ, ਕਿਸੇ ਹੋਰ ਨੂੰ ਵੀ
ਹੈ ਐਡੀ ਸਜ਼ਾ ਇਹਨਾਂ
ਇਹਨਾਂ ਦੇ ਆਪਦੇ
ਵੱਢਣਗੇ।
ਭੋਗਣੀ।
ਆਪਦੇ ਬੱਚੇ ਨੂੰ ਹੋਵੇ।
ਇਹਨਾਂ ਬੱਚੇ ਨਾਲ ਤਰੋਹ ਕਮਾਇਆ, ਇਹਨਾਂ ਬੱਚੇ ਨਾਲ, ਇਹਨਾਂ ਬੱਚੇ ਨਾਲ ਤਰੋਹ ਕਮਾਇਆ ਹੈ।
ਇਹਨਾਂ ਨੂੰ ਇਹੋ ਹੀ ਆਂਦੇ ਸੀ ਨਿਹੰਗ ਆ, ਸਾਨੂੰ ਕਹਿੰਦੇ ਲੋਕ ਸਾਨੂੰ ਕੋਈ ਸਜ਼ਾ ਨਹੀਂ ਕਰ ਸਕਦਾ, ਸਾਨੂੰ ਕੋਈ ਫੜ ਨਹੀਂ ਸਕਦਾ।
ਹੈ ਸਾਰੇ ਮੁਲਕ ਨੂੰ ਪਤਾ ਬੱਚਾ ਕਿੱਦਾਂ ਦਾ ਹੈ। ਹੈ ਲੱਭ ਲੱਭ ਪਿਓ ਖਪ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ।
ਸਨਮਾਨ ਕੀ ਹੰਕਾਰ ਕੀ ਇਹਨਾਂ ਨੇ ਕੰਮ ਕੀਤਾ
ਹੈ। ਉਹ ਬੰਦਾ ਵੇਖੋ, ਉਹ ਬੰਦਾ ਵੇਖੋ ਤੁਸੀਂ ਕਿੱਡਾ ਸ਼ਰੀਫੀ ਚ, ਜਿਹਨੂੰ ਉਨੀ ਇੱਕੀ ਗੱਲ ਨਹੀਂ ਕਰਨੀ ਆਉਂਦੀ।
ਇਹਨਾਂ ਨੇ ਸਮਾਨ ਚ ਤੇ ਹੰਕਾਰ ਤੇ ਕੰਮ
ਇਹੋ ਜਿਹਾ ਪਿਓ ਹੈ। ਇਹਨਾਂ ਦਾ ਬੇੜਾ ਗਰਕ ਜੇ ਇਹੋ ਜਿਹੇ ਨਿਹੰਗਾਂ ਦਾ।
ਨਿਹੰਗਾਂ ਨੇ ਹੰਕਾਰ ਚ ਤੇ ਮਾਨ ਚ ਇਹ ਕੰਮ ਕੀਤਾ।
ਮੈਂ ਤਾਂ ਨਹੀਂ ਇਹਨਾਂ ਦਾ ਘਰ ਟੁੱਟੇ, ਇਹਨਾਂ ਦਾ ਘਰ ਟੁੱਟੇ। ਮੇਰੇ ਤਾਂ ਸਾਹਮਣੇ ਹੋਣ ਨਾ, ਮੇਰੇ ਕੋਲ ਗੋਲੀ ਹੋਵੇ, ਮੈਂ ਸਾਰਿਆਂ ਨੂੰ ਮਾਰਾਂ।
ਸਹੀ ਗੱਲ ਹੈ।
ਹਾਂ, ਮੈਂ ਸਾਰਿਆਂ ਨੂੰ ਮਾਰਾਂ।
ਤੁਸੀਂ ਕੀ ਕਹਿਣਾ ਚਾਹੁੰਦੇ? ਕਹਿਣਾ ਠੀਕ ਹੈ ਕਿ ਜਿਹੜਾ।
ਮੈਂ ਤੇ ਆਨੀ ਆ ਵੀ ਪੁੱਤਰ ਸਾਨੂੰ ਸਜ਼ਾ ਮਿਲੀ ਹੈ ਨਾ ਸਾਡੇ ਪੁੱਤਰ ਨੂੰ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਸਾਡੇ ਪੁੱਤਰ ਨੂੰ ਮਿਲੀ ਹੈ ਨਾ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਜਿਵੇਂ ਉਹਨੂੰ ਵੱਢਿਆ ਨੇ ਨਾ, ਐਵੇਂ ਇਹ ਵਢੀਚਣ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਹਾਂ, ਜੇ ਸਾਡੇ ਪੁੱਤਰ ਗਲਤੀ ਕੀਤੀ ਹੈ, ਮੈਂ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਮਾਫੀ ਮੰਗਾਂਗੀ। ਅਸੀਂ ਗੁ- ਗੁਰੂ ਗ੍ਰੰਥ ਤੇ ਹੱਥ ਰੱਖਾਂਗੇ ਵੀ ਸੱਚੇ ਪਾਤਸ਼ਾਹ ਇਹਨੇ ਗਲਤੀ ਕੀਤੀ ਏ, ਇਹਨੂੰ ਮਾਫ ਕਰ।
ਬੱਚਾ ਸੀ, ਗਲਤੀ ਕਰ ਬੈਠਾ ਸੀ, ਇਹਨੂੰ ਮਾਫ ਕਰ।
ਅਸੀਂ ਮਾਫੀ ਮੰਗਾਂਗੇ, ਅਸੀਂ ਸਾਰੇ ਮਾਫੀ ਮੰਗਾਂਗੇ।
ਮਾਫੀ ਮੰਗਾਂਗੇ, ਸਹੀ ਗੱਲ, ਬੱਚਾ ਸੀਗਾ।
ਅਸੀਂ ਪੁੱਤਰ ਮਾਫੀ ਮੰਗਾਂਗੇ ਇਹ ਗੱਲ ਦੀ। ਜੇ ਸਾਡਾ ਪੁੱਤਰ ਚਲਾ ਗਿਆ, ਅਸੀਂ ਤਾਂ ਵੀ ਮਾਫੀ ਮੰਗਾਂਗੇ ਗੁਰੂ ਕੋਲੋਂ। ਸਾਡੇ ਨਾਲ ਜ਼ੁਲਮ ਕੀਤਾ ਨਾ, ਬਹੁਤ ਜ਼ੁਲਮ ਕੀਤਾ। ਉਹ ਤਾਂ ਮੈਂ
ਆਣ ਕੇ ਉਹਨੂੰ ਅ, ਗੋਲੀ ਵੀ ਮਾਰ ਦਿੰਦੇ, ਸਾਨੂੰ ਕੋਈ ਦੁੱਖ ਨਹੀਂ।
ਕੋਈ ਉਥੋਂ ਕੋਈ ਬੰਦਾ ਆਖੇ ਵੀ ਇਹ ਬੰਦੇ ਮਾੜੇ ਸੀ, ਉਹਨਾਂ ਦੀ
ਜਿਹੜੇ ਆ ਨਸ਼ਈਆਂ ਬੰਦਿਆਂ ਨੇ ਉਹਨੂੰ ਵ- ਵੱਢ ਫੱਟ ਕੀਤੀ ਆ, ਇੰਨੀ ਬੇਰਹਿਮੀ ਨਾਲ ਮਾਰਿਆ ਵਾ, ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ। ਬਹੁਤ ਜ਼ਿਆਦਾ ਸਾਡੇ ਪੁੱਤ ਨਾਲ ਦੁੱਖ ਕੀਤਾ ਨਾ।
ਕੀ ਕਾਰਵਾਈ ਤੁਸੀਂ ਚਾਹੁੰਦੇ ਹੋ?
ਇਹਨਾਂ ਦੇ ਪਰਚੇ ਹੋਣੀ ਚਾਹੀਦੀ ਹੈ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਫਿਰ ਸਾਨੂੰ ਇਨਸਾਫ ਮਿਲਣਾ।
ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਇਹ ਅੱਜ ਤੇ ਕਿਤੇ ਗਾਂਹ ਕਿਸੇ ਹੋਰ ਦਿਨ ਵੀ ਐ
ਹਾਂ, ਬਾਕੀ ਜੇ ਗੁਰੂ ਨਾਲ ਉਹਨੇ ਕੀਤੀ,
ਇੱਕ ਇਹ
ਕਰਨਗੇ ਨਿਹੰਗ।
ਮਾਫੀ ਮੰਗਾਂਗੇ।
ਇੱਕ ਗਿਆਨੀ ਜਥੇਦਾਰ ਅਕਾਲ ਤਖਤ ਦੇ ਨੇ, ਉਹ ਕਹਿੰਦੇ ਨੇ ਕਿ ਉਲਟਾ ਪਰਿਵਾਰ ਦਾ ਬਾਈਕਾਟ ਕਰਨਾ ਚਾਹੀਦਾ ਸੋਸ਼ਲ ਤੇ ਸਮਾਜਿਕ।
ਸਰ, ਇਹ ਬਾਈਕਾਟ ਕਾਹਦੇ ਵਾਸਤੇ ਕਰਨਾ ਜੀ? ਸ- ਫਿਰ ਸਾਨੂੰ ਹੀ ਸਾਰਿਆਂ ਨੂੰ ਮਾਰ ਦੇਣ, ਫਿਰ ਜ- ਅਸੀਂ ਵੀ ਸਿੱਖ ਪਰਿਵਾਰ ਆ, ਸਾਨੂੰ ਵੀ ਇਹ- ਇਸੇ ਘਾਟ ਤੇ ਤਾਰ ਦੇਣ, ਅਸੀਂ ਕੀ ਕਰਨਾ ਮਗਰੋਂ ਜੀ ਕੇ?
ਹਾਂ, ਜਥੇਦਾਰ ਆ ਜਾਣ।
ਜੇ ਇੱਕ ਪਰਿਵਾਰ ਨੂੰ ਜੋ ਇਹਨਾਂ ਬਾਈਕਾਟ ਕਰਨਾ ਵਾ, ਜੇ ਉਹਦੀ ਕੋਈ ਗਲਤੀ ਹੈਗੀ ਆ ਪੁੱਤ ਦੀ ਤੇ ਸਾਨੂੰ ਸਜ਼ਾ, ਸਾਨੂੰ ਹਜੇ ਵੀ ਸਾਨੂੰ ਸਜ਼ਾ ਦੇ ਦੇਣ, ਅਸੀਂ ਭੁਗਤਣ ਯੋਗ ਆ।
ਇੱਕ ਦਿਮਾਗੀ ਟੈਨਸ਼ਨ ਤੇ ਜਵਾਕ।
ਕੀ ਐਸਾ ਕੁਝ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਜਥੇਦਾਰ ਨੂੰ?
ਨਹੀਂ ਜੀ, ਇਹ ਗੱਲ ਨਹੀਂ ਕਹਿਣੀ ਚਾਹੀਦੀ ਉਹਨਾਂ ਨੂੰ।
ਇਹ ਨਹੀਂ ਸੀ ਕਹਿਣੀ ਚਾਹੀਦੀ ਜਥੇਦਾਰ।
ਉਹਨਾਂ ਨੂੰ ਸਾ- ਇਨਸਾਫ ਹੁਣ ਕਰਨਾ ਕਰਨਾ ਚਾਹੀਦਾ ਸੀ, ਆਣ ਕੇ ਵੇਖਣਾ ਚਾਹੀਦਾ ਸੀ ਵੀ ਇਹ ਵਾਕਿਆ ਹੀ ਮੈਂਟਲ ਆ। ਇਹ ਕਿੰਨੇ ਚਿਰ ਦੀ ਉਹਦੀ ਛੋਟੇ ਹੁੰਦੇ ਤੋਂ ਦਵਾਈ ਚੱਲਣ ਡਈ ਆ, ਗਿਆਰ੍ਹਵੀਂ ਕਲਾਸ ਤੋਂ ਉਹਨੇ ਉੱਠ ਗਿਆ ਵਾ, ਮੁੜ ਕੇ ਉਹਨੂੰ ਉਹ- ਬਸ ਉਦੋਂ ਦੀ ਦਵਾਈ ਚੱਲੀ ਜਾਂਦੀ ਉਹਦੀ, ਕਦੀ ਕਿਤੇ ਕਦੀ ਕਿਤੇ, ਪੈਲੀ ਵੇਚ ਕੇ ਵੀ ਉਹਦਾ ਪਿਤਾ ਨਾਲ ਉੱਤੇ ਪੈ- ਪੈਸੇ ਲਾਈ ਜਾਂਦਾ ਵਾ, ਭੈਣ ਭਰਾਵਾਂ ਤੋਂ ਫੜ ਫੜ ਕੇ ਉਹਨੇ ਲਾਏ ਆ, ਪਰ ਉਹਦਾ ਕੋਈ ਇਲਾਜ।
ਬਾਰ੍ਹਵੀਂ ਨਹੀਂ, ਬਾਰ੍ਹਵੀਂ।